ਹਾਂਜੀ ਬਾਈਰੂ ਜੀ ਕਾ ਖਾਲਸਾ ਬਾਈਰੂ ਜੀ ਕੀ ਫਤਿਹ ਗੁਰੂ ਮਹਾਰਾਜ ਤੇ ਪਾਸ਼ਾ ਮਹਾਰਾਜ ਚੜ੍ਹਦੀਆਂ ਕਲਾ ਕਰੋ ਜੀ ਕਿਰਪਾ ਕਰੋ ਗੁਰੂ ਪਿਆਰੀ ਸਾਧ ਸੰਗਤ ਦੀ ਕਰਨੀ ਰਗਾਸ ਮਹਾਰਾਜੀ ਕਿਰਪਾ ਕਰੋ ਮੇਰਾ ਕਰ ਦਿਓ ਸੱਚੇ ਪਾਤਸ਼ਾਹ ਜੀ ਇੱਧਰ ਵੇਖੋ ਇੱਧਰ ਸਾਰਾ ਪਾਣੀ ਪਾਣੀ ਭਰਿਆ ਆ ਸਾਡਾ ਜਿਹੜਾ ਇਲਾਕਾ 45 ਕਿਲੇ ਥਾਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਬਚਿਆ ਆਉਂਦਾ ਵਾ ਆ ਜਿਆਦੀ ਹਵਾ ਦੇ ਕਾਰਨ ਅੱਜ ਬਹੁਤ ਔਖਾ ਕੰਮ ਰਾ ਦੇ ਟਰੈਕਟਰ ਵੀ ਇੱਥੇ ਆ ਸਾਡੇ ਸਾਰੇ ਸਿੰਘ ਰਾ ਦੇ ਜੱਬੇ ਹੋਏ ਸੀ ਚਲੇ ਗਏ ਆ ਹੁਣ ਮੈਂ ਤੇ ਤੁਹਾਨੂੰ ਫੇਰ ਦਿੰਦਾ ਆ ਤੁਹਾਡਿਆਂ ਨੂੰ ਅਪੀਲ ਕਰਦਾ ਆ ਆਪਣਿਆਂ ਨੂੰ ਜਲਦੀ ਤੋਂ ਜਲਦੀ ਆਓ ਕੰਮ ਬਹੁਤ ਖਤਰੇ ਵਾਲਾ ਆ ਪਾਣੀ ਮਾਰ ਮਾਰ ਛੱਲਾ ਸਾਡਾ ਸਾਰਾ ਜਿਹੜਾ ਬੰਨਣਾ ਥੋੜ੍ਹ ਦਿੱਤਾ ਜੀ ਇਹਨੇ ਤੇ ਬੇਨਤੀ ਕਰਦਾ ਆ ਵੀ ਦੋ ਦੋ ਆਓ ਇੱਥੇ ਆਪਣਾ ਜਿਹੜਾ ਬੰਨਣਾ ਬਚਾਈਏ ਆ 45 ਕਿੱਲੇ ਥਾਂ ਦੀ ਚੜੀਆਂ ਕਰਾਂ ਦਾ ਜਿਹੜਾ ਰਾਤ ਦਾ ਅੱਜ ਤੋਂ 26 ਦਿਨ ਹੋ ਗਏ ਸਾਨੂੰ ਰਾਤ ਦਿਨ ਇੱਥੇ ਨਹੀਂ ਬਹੁਤ ਭਾਰੀ ਆ ਤੇ ਆ ਵੇਖੋ ਇੱਧਰ ਇੱਥੋਂ ਇੱਥੋਂ ਟੁੱਟ ਗਿਆ ਸੀ ਚੇਈ ਦੇ ਵਿੱਚ ਇਹਨੂੰ ਬੰਨ ਕੇ ਫੇਰ ਕੰਮਜਾਬ ਕੀਤਾ ਸੀ ਬਹੁਤ ਜ਼ਿਆਦੀ ਮਿੱਟੀ ਇੱਥੇ ਪਾਈ ਆ ਤੇ ਇਹ ਜਿਹੜਾ ਨਹੀਂ ਸੂਤਰ ਆ ਰਿਹਾ ਕੰਮ ਤੇ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਿਓ ਕਿਰਪਾ ਕਰਿਓ ਸੁੱਤੇ ਪਾਸ਼ਾ ਅੱਗੇ ਵੀ ਸਾਡੇ ਜਿਹੜਾ ਪਿਛਤ ਪਾਪ ਰੱਖ ਲੈ ਆ ਦੇਖੋ ਪਰ ਪਹਿਲਾਂ ਤਰਪੂਲਾ ਲਾਈਆਂ ਹਨ ਇੰਦੇ ਅੱਗੇ ਗੱਲ ਤਾਂ ਕੋਈ ਨਹੀਂ ਗਈ ਪਰ ਕੀ ਕਰੀਏ ਛੱਲਾ ਬਹੁਤ ਜ਼ਿਆਦਾ ਪਾਣੀ ਆ ਇਧਰ ਲੋਕਾਂ ਦੀਆਂ ਮੋਟਰਾਂ ਸਾਰਾ ਕੁਝ ਆ ਹੁਣ ਬਹੁਤ 26 ਦਿਨ ਹੋ ਗਏ ਅੱਜ ਇਥੇ ਲੱਗਿਆ ਨੂੰ ਰਾਤ ਦੇ ਨੇ ਇੱਕ ਕੀਤਾ ਸੀ ਪਰ ਜ਼ਿਆਦਾ ਪਾਣੀ ਬਹੁਤ ਜ਼ਿਆਦਾ ਵਾ ਤੇ ਕੀ ਕਰ ਸਕਦੇ ਆ ਇੰਦੇ ਅੱਗੇ ਜੋਰ ਨਹੀਂਗਾ ਮੈਂ ਚਾ ਲੈ ਕੇ ਆਇਆ ਸੀ ਨਹੀਂ ਕਰੇ ਗਿਆ ਥੋੜਾ ਜਿਹੀ ਹੋਇਆ ਪਹਿਲਾਂ ਮੱਝਾਂ ਚੋਣ ਵਾਸਤੇ ਇਥੇ ਕੋਈ ਵੀ ਨਹੀਂ ਸਾਰੇ ਸਿੰਘ ਸਾਡੇ ਛੱਡ ਕੇ ਭੱਜ ਗਏ ਆ ਆ ਵੇਖੋ ਤੋੜੇ ਲਾਏ ਹੀ ਰਾਤ ساری ਰਾਤ ਲੱਗੇ ਰਹੇ ਇੱਥੇ ਰਾਤ ਦੀ ਵੀਡੀਓ ਵੀ ਪਾਉਂਗਾ ਤੇ ਆ ਵੇਖੋ ਜੀ ਇੰਨਾ ਕੀ ਫਰਕ ਆ ਮਹਾਰਾਜ ਗੁਰੂ ਸੱਚੇ ਪਾਤਸ਼ਾਹ ਧੰਨ ਮਹਾਰਾਜ ਕਿਰਪਾ ਕਰੋ ਗੁਰੂ ਮਹਾਰਾਜ ਜੀ ਚੜ੍ਹਦੀ ਕਲਾ ਕਰਿਓ ਬੱਸੋ ਇਹ ਇੱਕੀ ਮੌਕਾ ਦੇ ਦਿਓ ਗਾਹਵਰੀ ਭਾਵੇਂ ਸਾਨੂੰ ਕੋਈ ਥੋੜਾ ਬੜਾ ਜ਼ਮੀਨ ਵੇਚ ਕੇ ਵੀ ਇੱਥੇ ਪੈਸੇ ਲਾਉਣੇ ਪੈ ਲਾ ਦਵਾਂਗੇ ਤੇ ਮਹਾਰਾਜ ਮਿਹਰ ਕਰਿਓ ਐ ਇੱਕੀ ਤੋਂ ਹੁਣ ਬੱਸ ਲਓ ਬੜਾ ਜ਼ਿਆਦਾ ਸਾਨੂੰ ਸਾਮੂ ਬਰੂਆ ਪਿਆਵਾ ਇਹ ਕੀ ਸਬਤ ਰਹਿ ਗਈ ਆ ਵੇਖ ਲੋ ਕਿੱਡਾ ਸੋਹਣਾ ਝੋਨਾ ਨਿਸਰਿਆ ਸਾਰਾ ਤੇ ਇਹ ਸਾਰਾ ਮਰੀਆ ਮੇਡ ਹੋ ਜਾਣਾ 10 ਮਿੰਟਾਂ ਚ ਜੇ ਪਾਣੀ ਆਇ ਟੁੱਟ ਗਿਆ ਤੇ ਮਹਾਰਾਜ ਕਿਰਪਾਈ ਕਰਨ ਤੇ ਇਥੋਂ ਇਹ 13 ਕਿੱਲੇ ਲੰਮਾ 45 ਕਿੱਲੇ ਥਾ ਵਾ ਤੇ ਰਾਤੀ ਜੀਸੀਬੀ ਲਾ ਕੇ ਇੱਥੇ ਬਹੁਤ ਜ਼ਿਆਦਾ ਖਰਚਾ ਜੜਾ ਰਿਆ ਸੰਤਾਂ ਕੇ ਪੀਲ ਆ ਜੀ ਸਾਡਾ ਜਰੂਰ ਸੰਯੋਗ ਦਿਓ ਬਹੁਤ ਜਿਆਦਾ ਭਾਰੀ ਮੀਂਹ ਆਹੀ ਆ ਕੇ ਅੱਜ ਕਮਿਟੀ ਪਾ ਕੇ ਚੱਕਾਂਗੇ ਥੋੜਾ ਬਾਲਾ ਪਰ ਨਹੀਂ ਹੁੰਦੇ ਨਹੀਂ ਸੂਤਰ ਆਇਆ ਕੰਮ ਪਾਣੀ ਛੱਲਾ ਵੇਖ ਲਓ ਇੱਧਰ ਪਾਣੀ ਪਾਣੀ ਸਾਰਾ ਬਹੁਤ ਡੂੰਘਾ ਦਰਿਆ ਥੱਲੇ ਪਾਣੀ ਆ 30-30 ਫੁੱਟ ਤੇ ਸਾਡੀ ਬੇਨਤੀ ਆ ਕੋਈ ਇੱਥੇ ਆ ਕੇ ਸੱਜਣ ਦਾਨੀ ਸਾਨੂੰ ਕੋਈ ਨਾ ਕੋਈ ਇਹ ਢੇਲ ਫੁੱਲ ਦੀ ਜਿਹੜੀ ਸੇਵਾ ਕਰੇ ਤੇ ਜਿਹੜਾ ਸਾਡਾ ਸੰਯੋਗ ਦਵੇ ਅਸੀਂ ਇੰਟ ਕਾਮਯਾਬ ਹੋਈਏ ਅਦਾ ਨੰਬਰ 91565234713 ਕਰਕੇ ਸੰਪਰਕ ਤੇ ਸਾਡੇ ਕੋਲ ਆਓ ਇੱਥੇ ਪਹੁੰਚੋ ਤੇ ਮੇਰੇ ਵੀਰੋ ਭਰਾਓ ਜ਼ਰੂਰ ਸਾਥ ਦਿਓ ਜੀ ਹਾਂ ਬੜੀਆਂ ਗੁਰੂ ਮਹਾਰਾਜ ਦੀਆਂ ਚੜ੍ਹਦੀ ਕਲਾ ਵਾਲੀਆਂ ਫੌਜਾਂ ਨੇ ਅਰਦਾਸ ਬੇਨਤੀ ਕਰਿਓ ਮਹਾਰਾਜ ਸੁਣ ਲੈਂਦਾ ਸੰਕਤਾਂ ਦੀ ਕਿਰਪਾ ਕਰਿਓ ਮੇਰਾ ਕਰਨ ਪੰਜਾਬ ਤੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਚੜ੍ਹਦੀ ਕਲਾ ਕਰਨ ਮਹਾਰਾਜ ਲੈਰੂ ਦੀਕੀ ਖਾਲਸਾ ਲੈਰੂ ਦੀਕੀ ਫਤਿਹ ਦੀ